ਰਾਜਾ ਵੜਿੰਗ ਨੇ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਚਿੱਟੇ ਨੂੰ ਖਤਮ ਕਰਨ ਦੇ ਲਈ ਉਹਦਾ ਬਦਲ ਜਿਹੜਾ ਅਫੀਮ ਔਰ ਪੋਸਤ ਜਿਹੜੀ ਹੋਣੀ ਚਾਹੀਦੀ, ਉਹਦੀ ਖੇਤੀ ਹੋਣੀ ਚਾਹੀਦੀ। ਤੁਸੀਂ ਕਿੰਨੇ ਕੁ ਸਹਿਮਤ ਹੋ?
ਦੇਖੋ ਜੀ, ਨਸ਼ਾ ਤਾਂ ਨਸ਼ਾ ਹੀ ਆ, ਠੀਕ ਹੈ, ਤੇ ਆਪਾਂ ਇੰਨਾ ਕਹਿ ਸਕਦੇ ਹਾਂ ਵੀ ਉਹ ਆਰਗੈਨਿਕ ਚੀਜ਼ ਆ, ਉਹ ਆਪਣਾ ਕਿ ਮੈਡੀਕਲ ਸਾਲਟ ਨੇਗੇ, ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਮੈਡੀਕਲ ਨਾਲੋਂ ਘੱਟ ਨੁਕਸਾਨਦਾਇਕ ਹੀ ਹੋਣਗੇ ਜੀ।
ਜੀ। ਜੀ।
ਇਹ ਤਾਂ ਆਪਣੇ ਮਾਈਂਡ ਦੀ ਖੇਲ ਹੈ ਜੀ ਸਾਰੀ, ਆਪਾਂ ਆਪਣੇ ਆਪ ਨੂੰ ਕਿਵੇਂ ਬਾਹਰ ਲੈ ਕੇ ਆਉਣਾ, ਠੀਕ ਹੈ ਜੀ।
ਜੀ। ਜੀ।
ਤੇ ਆਪਾਂ ਦੇਖਿਆ ਜਾਵੇ ਐਡਿਕਸ਼ਨ ਇਕੱਲੀ ਨਸ਼ੇ ਦੀ ਨਹੀਂ ਹੁੰਦੀ, ਹੋਰ ਚੀਜ਼ਾਂ ਦੀ ਵੀ ਹੁੰਦੀ ਆ।
ਬਿਲਕੁਲ।
ਐਡਿਕਸ਼ਨ ਸਪੋਰਟਸ ਦੀ ਹੁੰਦੀ ਆ, ਐਡਿਕਸ਼ਨ ਮਿਊਜ਼ਿਕ ਦੀ ਹੁੰਦੀ ਆ। ਤੁਸੀਂ ਆਪਣੇ ਆਪ ਨੂੰ ਉਹਦੇ ਨਾਲ ਐਡਿਕਟ ਕਰੋ ਤੇ ਇਹ ਐਡਿਕਸ਼ਨ ਚੰਗੀ ਵੀ ਆ ਸਿਹਤ ਲਈ।
ਜੀ।
ਕੋਈ ਨਸ਼ਾ ਕਰਦਾ ਫਿਰ ਵੀ ਜਿਵੇਂ ਚਿੱਟਾ ਲਾਉਂਦਾ ਤਾਂ ਗਲਤ ਆ, ਮਾਲ ਸਹੀ ਆ, ਮਾਲ ਖਾ ਕੇ ਬੰਦਾ ਕੰਮ ਕਰਦਾ ਰਹਿੰਦਾ, ਉਹਦੀ ਕਰਕੇ ਫਿਰ ਆਪਾਂ ਨੂੰ ਮਾਲ ਡੋ- ਡੋਡੇ ਫੀਮ ਲਾਉਣੀ ਚਾਹੀਦੀ ਹੈ।
ਹੂੰ। ਜੀ। ਜੀ। ਜੀ।
ਡੋਡੇ ਹੁਣ ਜਿਵੇਂ ਕਿ ਪੁਰਾਣੇ ਬਜ਼ੁਰਗ ਸੀ, ਡੋਡੇ ਖਾਂਦੇ ਸੀ, ਉਹ ਹਜੇ ਤੱਕ ਵੀ ਸੌ ਸੌ ਸਾਲ ਜੀਂਦੇ ਰਹਿੰਦੇ ਆ। ਪਰ ਹੁਣ ਚਿੱਟਾ ਚੱਲ ਪਿਆ ਵਾ, ਚਿੱਟਾ ਜਵਾਕ ਲਾਉਣ ਲੱਗ ਜਾਂਦੇ ਆ, ਉਦੋਂ ਮੁੜ ਕੇ ਨਾਲ ਹੀ ਡੈਥ ਹੋ ਜਾਂਦੀ ਆ ਮਹੀਨੇ ਪੰਦਰਾਂ ਪੰਜ ਮਹੀਨੇ ਬਾਅਦ।
ਤੇ ਜਦੋਂ ਚਿੱਟੇ ਨੂੰ ਮੁੰਡੇ ਇੰਜੈਕਟ ਕਰ ਲੈਂਦੇ ਆ ਤਾਂ ਉਹ ਉਹਨੂੰ ਕ੍ਰਾਈਮ ਵੀ, ਕ੍ਰਾਈਮ ਤਾਂ ਵਧੂਗਾ ਹੀ ਜੀ, ਕਿਉਂਕਿ ਜਦੋਂ ਉਹਨਾਂ ਨੂੰ ਉਹ ਮਿਲਦਾ ਨਹੀਂ, ਪੈਸੇ ਨਹੀਂ ਮਿਲਦੇ, ਤਾਂ ਉਹ ਫਿਰ ਚੋਰੀਆਂ ਤੇ ਜਾਂ ਇੱਦਾਂ ਦੇ ਕ੍ਰਾਈਮ ਛੋਟੇ ਮੋਟੇ, ਲੁੱਟ ਖੋਹ ਹੋ ਗਈ।
ਹੂੰ। ਹੂੰ। ਹੂੰ।
ਜ਼ਿਆਦਾਤਰ ਪਿੰਡਾਂ ਦੇ ਵਿੱਚ ਆਮਤਰ ਲੋਕ ਜਿਹੜੇ ਆ ਉਹ ਅਫੀਮ ਜਾਂ ਪੋਸਤ ਖਾਂਦੇ ਹੀ ਆ ਜੀ।
ਹੂੰ। ਹੂੰ।
ਉਹ ਕਿੰਨਾ ਕੁ ਕ੍ਰਾਈਮ ਕਰਦੇ ਤੁਸੀਂ ਦੇਖੇ ਆ ਕਿਤੇ?
ਹੂੰ। ਪੰਜਾਬ ਦੇ ਵਿੱਚ ਨਸ਼ਾ ਇੱਕ ਅਜਿਹਾ ਅਹਿਮ ਮੁੱਦਾ ਹੈ ਜਿਸ ਨੂੰ ਲੈ ਕੇ ਹਰ ਪਾਰਟੀ ਜਿਹੜੀ ਆ ਆਪੋ ਆਪਣੇ ਵਿਚਾਰ ਰੱਖਦੀ ਹੈ, ਪਰ ਪਿਛਲੇ ਦਿਨੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦਿੱਤਾ ਗਿਆ ਇੱਕ ਬਿਆਨ ਕਿ ਚਿੱਟੇ ਦਾ ਬਦਲ ਅਫੀਮ ਔਰ ਪੋਸਤ ਜਿਹੜੀ ਆ ਹੋ ਸਕਦੀ ਹੈ, ਕਿਉਂਕਿ ਅਫੀਮ ਔਰ ਪੋਸਤ ਖਾਣ ਦੇ ਨਾਲ ਅੱਜ ਤੱਕ ਕਿਸੇ ਦੀ ਕਦੇ ਮੌਤ ਨਹੀਂ ਹੋਈ। ਸੋ ਇਸ ਬਿਆਨ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੀ ਚਰਚਾ ਛਿੜੀ ਹੋਈ ਹੈ, ਵੱਖੋ ਵੱਖਰੇ ਪ੍ਰਤੀਕਰਮ ਜਿਹੜੇ ਸਾਹਮਣੇ ਆ ਰਹੇ ਨੇ, ਦੂਜੀਆਂ ਪਾਰਟੀਆਂ ਦੇ ਆਗੂ ਜਿਹੜੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਸ਼ਕਤੀ ਜਿਹੜੀ ਲੋਕਾਂ ਦੀ ਹੁੰਦੀ ਹੈ, ਵੋਟਰਾਂ ਦੀ ਹੁੰਦੀ ਹੈ। ਲੋਕਾਂ ਦਾ ਇਸ ਬਾਬਤ ਕੀ ਕਹਿਣਾ ਹੈ ਕਿ ਵਾਕਈ ਚਿੱਟੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਲਈ ਉਸ ਦਾ ਬਦਲ ਲਿਆਉਣਾ ਪਏਗਾ ਅਫੀਮ ਔਰ ਪੋਸਤ ਦੇ ਰੂਪ ਦੇ ਵਿੱਚ? ਲੋਕਾਂ ਦੇ ਵਿਚਾਰ ਜਾਣਾਂਗੇ, ਲੋਕ ਇਸ ਬਾਬਤ ਕੀ ਕਹਿੰਦੇ ਨੇ। ਸੋ ਕੁਝ ਨੌਜਵਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਜੋਤ ਸਿੰਘ ਜੀ।
ਗੁਰਜੋਤ ਬਾਈ, ਇੱਕ ਰਾਜਾ ਵੜਿੰਗ ਨੇ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਚਿੱਟੇ ਨੂੰ ਖਤਮ ਕਰਨ ਦੇ ਲਈ ਉਹਦਾ ਬਦਲ ਜਿਹੜਾ ਅਫੀਮ ਔਰ ਪੋਸਤ ਜਿਹੜੀ ਹੋਣੀ ਚਾਹੀਦੀ, ਉਹਦੀ ਖੇਤੀ ਹੋਣੀ ਚਾਹੀਦੀ। ਤੁਸੀਂ ਕਿੰਨੇ ਕੁ ਸਹਿਮਤ ਹੋ?
ਦੇਖੋ ਜੀ, ਨਸ਼ਾ ਤਾਂ ਨਸ਼ਾ ਹੀ ਆ, ਠੀਕ ਹੈ, ਤੇ ਆਪਾਂ ਇੰਨਾ ਕਹਿ ਸਕਦੇ ਹਾਂ ਵੀ ਉਹ ਆਰਗੈਨਿਕ ਚੀਜ਼ ਆ, ਉਹ ਆਪਣਾ ਕਿ ਮੈਡੀਕਲ ਸਾਲਟ ਨੇਗੇ, ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਮੈਡੀਕਲ ਨਾਲੋਂ ਘੱਟ ਨੁਕਸਾਨਦਾਇਕ ਹੀ ਹੋਣਗੇ
ਜੀ। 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 ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਅਫੀਮ ਖਾਂਦੇ ਨੇ ਉਹਦੇ ਨਾਲ ਕਦੇ ਮੌਤ ਨਹੀਂ ਹੁੰਦੀ, ਚਿੱਟੇ ਨਾਲ ਇੰਜੈਕਸ਼ਨ ਨਾਲ ਮੌਤ ਹੋ ਜਾਂਦੀ ਹੈ।
ਹਾਂਜੀ, ਇਹ ਤਾਂ ਹੈ ਜੀ, ਇਹ ਚੀਜ਼ਾਂ ਤਾਂ ਹੈ, ਪਰ ਦੇਖੋ ਜੀ, ਨਸ਼ਾ ਤਾਂ ਨਸ਼ਾ ਹੈ ਜੀ।
ਪਰ ਜੀ,
ਆਪਾਂ ਤਾਂ ਇਹ ਚਾਹੁੰਦੇ ਵੀ ਪੰਜਾਬ 'ਚ ਪੰਜਾਬ ਦੀ ਜਵਾਨੀ ਰਵੇ, ਬਾਹਰ ਨਾ ਜਾਣ, ਨਸ਼ੇ ਪਿੱਛੇ ਲੋਕੀ ਨਾ ਮਰਨ।
ਹੋਰ ਨੌਜਵਾਨ ਕੀ ਕਰਨ, ਆਪਣੇ ਆਪ ਨੂੰ ਕਿਸ ਤਰ੍ਹਾਂ ਬਦਲਣ, ਖੇਡਾਂ ਦੇ ਵਿੱਚ ਜਾਣ ਜਾਂ ਮਿਊਜ਼ਿਕ ਦੇ ਨਾਲ ਰਿਲੇਟ ਹੋਣ, ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ ਇਸ ਨਸ਼ੇ ਦੇ ਕੋਹੜ ਤੋਂ ਬਾਹਰ ਆ ਸਕਦੇ ਨੇ?
ਜੀ, ਇਹ ਤਾਂ ਆਪਣੇ ਮਾਈਂਡ ਦੀ ਖੇਲ ਹੈ ਜੀ ਸਾਰੀ, ਆਪਾਂ ਆਪਣੇ ਆਪ ਨੂੰ ਕਿਵੇਂ ਬਾਹਰ ਲੈ ਕੇ ਆਉਣਾ।
ਜੀ ਜੀ
ਠੀਕ ਹੈ ਜੀ। ਤੇ ਆਪਾਂ ਦੇਖਿਆ ਜਾਵੇ ਐਡਿਕਸ਼ਨ ਇਕੱਲੀ ਨਸ਼ੇ ਦੀ ਨਹੀਂ ਹੁੰਦੀ, ਹੋਰ ਚੀਜ਼ਾਂ ਦੀ ਵੀ ਹੁੰਦੀ ਆ।
ਬਿਲਕੁਲ।
ਐਡਿਕਸ਼ਨ ਸਪੋਰਟਸ ਦੀ ਹੁੰਦੀ ਆ, ਐਡਿਕਸ਼ਨ ਮਿਊਜ਼ਿਕ ਦੀ ਹੁੰਦੀ ਆ। ਤੁਸੀਂ ਆਪਣੇ ਆਪ ਨੂੰ ਉਹਦੇ ਨਾਲ ਐਡਿਕਟ ਕਰੋ ਤੇ ਇਹ ਐਡਿਕਸ਼ਨ ਚੰਗੀ ਵੀ ਆ ਸਿਹਤ ਲਈ।
ਜੀ ਜੀ।
ਹਾਂਜੀ।
ਬਾਈ ਜੀ, ਤੁਹਾਡਾ ਨਾਮ?
ਪਰਮਿੰਦਰ।
ਬਾਈ, ਤੁਸੀਂ ਕਿਵੇਂ ਵੇਖਦੇ ਹੋ ਰਾਜਾ ਵੜਿੰਗ ਦੇ ਬਿਆਨ ਨਾਲ ਸਹਿਮਤ ਹੋ ਕਿ ਚਿੱਟੇ ਦੇ ਬਦਲ ਦੇ ਲਈ ਅਫੀਮ ਦੀ ਖੇਤੀ, ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ ਜੀ।
ਕੀ ਲੱਗਦਾ ਉਹਦੇ ਨਾਲ ਨੌਜਵਾਨ ਬਚ ਜਾਣਗੇ?
ਬਚ ਜਾਣਗੇ।
ਤੁਸੀਂ ਸਹਿਮਤ ਹੋ ਉਹਨਾਂ ਦੇ ਬਿਆਨ ਦੇ ਨਾਲ?
ਸਹਿਮਤ ਹੈ, ਸਹਿਮਤ ਹੈ ਜੀ।
ਪਰ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਇੱਕ ਨਸ਼ੇ ਨੂੰ ਛੱਡ ਕੇ ਦੂਜੇ ਨਸ਼ੇ ਤੇ ਲਾਉਣਾ ਉਹ ਵੀ ਗਲਤ ਹੈ।
ਗਲਤ ਹੈ ਜੀ ਉਹ ਤਾਂ।
ਠੀਕ ਹੈ।
ਜਿਵੇਂ ਕੋਈ ਨਸ਼ਾ ਕਰਦਾ ਫਿਰ ਵੀ ਜਿਵੇਂ ਚਿੱਟਾ ਲਾਉਂਦਾ ਤਾਂ ਗਲਤ ਆ, ਮਾਲ ਸਹੀ ਆ, ਮਾਲ ਖਾ ਕੇ ਬੰਦਾ ਕੰਮ ਕਰਦਾ ਰਹਿੰਦਾ, ਉਹਦੀ ਕਰਕੇ ਫਿਰ ਆਪਾਂ ਨੂੰ ਮਾਲ ਡੋ- ਡੋਡੇ ਫੀਮ ਲਾਉਣੀ ਚਾਹੀਦੀ ਆ।
ਹੂੰ ਜੀ ਜੀ ਜੀ। ਵੈਸੇ ਤੁਸੀਂ ਖਾਂਦੇ ਹੋ ਜਿਹੜਾ ਸਪੋਰਟ ਕਰ ਰਹੇ ਹੋ ਜਾਂ ਵੈਸੇ ਆਪਣਾ?
ਵੈਸੇ ਕਹਿ ਰਿਹਾ, ਨਹੀਂ ਤਾਂ ਲੋਕ ਚਿੱਟੇ ਚਿੱਟੇ ਨਾਲ ਮਰੀ ਜਾਂਦੇ ਬੱਚੇ ਸਾਰੇ, ਮੁੰਡੇ ਨੌਜਵਾਨ ਆ।
ਯਾਨੀ ਕਿ ਸਿੰਥੈਟਿਕ ਡਰੱਗਸ ਜ਼ਿਆਦਾ ਖਤਰਨਾਕ ਹੈ ਪੰਜਾਬ ਦੀ ਨੌਜਵਾਨੀ।
ਹਾਂ, ਜ਼ਿਆਦਾ ਜ਼ਿਆਦਾ ਖਤਰਨਾਕ ਆ ਜ਼ਿਆਦਾ।
ਬਾਈ ਜੀ, ਤੁਹਾਡਾ ਨਾਮ?
ਮਨਦੀਪ ਸਿੰਘ।
ਬਾਈ ਜੀ, ਤੁਸੀਂ ਕਿੰਨਾ ਕੁ ਸਹਿਮਤ ਹੋ ਜਿਹੜਾ ਇੱਕ ਬਿਆਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਿੱਤਾ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨ ਦੇ ਲਈ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪੋਸਤ ਦੀ ਖੇਤੀ?
ਉਹ ਤਾਂ ਨਾਰਮਲ ਹੀ ਗੱਲ ਆ ਵੀ ਨੌਜਵਾਨ ਬਚਣਗੇ ਤਾਂ ਹੀ, ਠੀਕ ਹੈ ਕਿ ਨਹੀਂ?
ਜੀ
ਜੇ ਨੌਜਵਾਨ ਬਚਣਗੇ ਤਾਂ ਹੀ ਤਾਂ ਪੰਜਾਬ ਦਾ ਹੋਣਾ ਵਾ, ਕਿਉਂਕਿ ਹੁਣ ਨੌਜਵਾਨ ਚਿੱਟੇ ਲਾਈ ਜਾਂਦੇ, ਮਾਵਾਂ ਦੇ ਪੁੱਤ ਮਾਰੀ ਜਾਂਦੇ ਚਿੱਟਾ ਲਾ ਵੇਚ ਵੇਚ ਕੇ, ਠੀਕ ਹੈ ਕਿ ਨਹੀਂ?
ਜੀ ਜੀ ਜੀ।
ਇਹ ਤੋਂ
ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਹੈ ਕਿ ਅਫੀਮ ਔਰ ਪੋਸਤ ਦੇ ਨਾਲ ਕਦੇ ਮੌਤ ਨਹੀਂ ਹੋਈ ਜਿਹੜੇ ਨੌਜਵਾਨ ਖਾਂਦੇ ਨੇ।
ਨਹੀਂ ਕਦੇ ਵੀ ਨਹੀਂ ਹੁੰਦੀ ਹੋਈ ਨਹੀਂ ਭਾਜੀ ਮੌਤ, ਹੁੰਦੇ ਕਿਵੇਂ ਹੋਊਗੀ?
ਜੀ
ਠੀਕ ਹੈ ਕਿ ਨਹੀਂ? ਮੁੜ ਕੇ ਤਾਂ ਡੋਡਿਆਂ ਦਾ ਹੈ ਸਹੀ ਆ, ਡੋਡੇ ਹੁਣ ਜਿਵੇਂ ਕਿ ਪੁਰਾਣੇ ਬਜ਼ੁਰਗ ਸੀ ਡੋਡੇ ਖਾਂਦੇ ਸੀ, ਉਹ ਹਜੇ ਤੱਕ ਵੀ ਸੌ ਸੌ ਸਾਲ ਜੀਂਦੇ ਰਹਿੰਦੇ ਆ।
ਜੀ
ਪਰ ਹੁਣ ਚਿੱਟਾ ਚੱਲ ਪਿਆ ਵਾ, ਚਿੱਟਾ ਜਵਾਕ ਲਾਉਣ ਲੱਗ ਜਾਂਦੇ ਆ, ਉਦੋਂ ਮੁੜ ਕੇ ਨਾਲ ਹੀ ਡੈਥ ਹੋ ਜਾਂਦੀ ਆ ਮਹੀਨੇ ਪੰਦਰਾਂ ਪੰਜ ਮਹੀਨੇ ਬਾਅਦ, ਠੀਕ ਹੈ ਕਿ ਨਹੀਂ?
ਜੀ।
ਉਹਦਾ ਫਾਇਦਾ ਥੋੜ੍ਹੀ ਆ, ਉਹਦਾ ਤੋਂ ਬੰਦ ਹੀ ਕਰਨਾ ਚਾਹੀਦਾ ਵਾ। ਜਦੋਂ ਫੀਮ ਡੋਡੇ ਆਮ ਕਰ ਦੇਣਾ, ਮੈਂ ਕਹਿੰਦਾ ਮਜਾਲ ਆ ਵੀ ਕਿ ਪੰਜਾਬ ਦੇ ਵਿੱਚ ਮਾਂ ਦਾ ਪੁੱਤ ਮਰ ਜੂ, ਕਦੇ ਨਹੀਂ ਮਰੂਗਾ।
ਬਾਈ ਜੀ, ਤੁਹਾਡਾ ਨਾਮ ਕੀ ਹੈ ਔਰ ਤੁਸੀਂ ਕਿੰਨਾ ਕੁ ਸਹਿਮਤ ਹੋ ਰਾਜਾ ਵੜਿੰਗ ਦੇ ਇਸ ਬਿਆਨ ਦੇ ਨਾਲ ਕਿ ਚਿੱਟੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਲਈ ਅਫੀਮ ਦੀ ਜਿਹੜੀ ਖੇਤੀ, ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਜੀ।
ਤੇ ਹਾਂਜੀ, ਬਹੁਤ ਵਧੀਆ ਬਿਆਨ ਜੋ ਰਾਜਾ ਵੜਿੰਗ ਸਾਹਿਬ ਨੇ ਦਿੱਤਾ ਤੇ ਇਹਦੇ ਨਾਲ ਯੂਥ ਨੂੰ ਜੋ ਹੈ ਬਹੁਤ ਬੈਨੀਫਿਟ ਹੋਊਗਾ, ਕਿਉਂਕਿ ਜਿਹੜੀ ਅਫੀਮ ਦੀ ਖੇਤੀ ਆ ਉਹ ਔਰਗੈਨਿਕ ਖੇਤੀ ਹੈ ਜੀ, ਤੇ ਚਿੱਟਾ ਜੋ ਇੱਕ ਸਿੰਥੈਟਿਕ ਡਰੱਗ ਹੈ ਜੀ, ਜੋ ਆਪਣੀ ਨੌਜਵਾਨ ਪੀੜ੍ਹੀ ਨੂੰ ਦਿਨ ਬਰ ਦਿਨ ਖਤਮ ਕਰਦਾ ਜਾ ਰਿਹਾ ਜੀ।
ਹੂੰ ਹੂੰ
ਤੇ ਚਲਦੇ ਕੁਛ ਟਰੈਂਡ ਦੇ ਕਾਰਨ ਦਿਨ ਬਰ ਦਿਨ ਨੌਜਵਾਨ ਇਸ ਦੇ ਐਡਿਕਟਡ ਹੁੰਦੇ ਜਾ ਰਹੇ ਨੇ ਤੇ ਉਹਨਾਂ ਨਾਲ ਉਹ ਆਪਣੇ ਘਰ ਦੀ ਸਥਿਤੀ ਨੂੰ ਨਹੀਂ ਸਮਝ ਪਾ ਰਹੇ, ਆਪਣੇ ਪਰਿਵਾਰ ਤੋਂ ਦੂਰ ਹੋ ਰਹੇ ਨੇ, ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਜਿਨ੍ਹਾਂ ਦਾ ਕਾਰਨ ਸਿਰ ਸਿੱਧਾ ਉਹਨਾਂ ਦੇ ਘਰਦਿਆਂ 'ਤੇ ਪੈ ਰਿਹਾ ਆ।
ਹੂੰ ਚਿੱਟੇ ਕਰਕੇ ਕ੍ਰਾਈਮ ਵੀ ਵਧਿਆ, ਤੁਸੀਂ ਮੰਨਦੇ ਹੋ?
ਹਾਂਜੀ, ਚਿੱਟੇ ਦੀ ਓਵਰਡੋਜ਼ ਨਾਲ ਵੀ ਮੁੰਡੇ ਮਰ ਰਹੇ ਆ ਜੀ।
ਜੀ।
ਤੇ ਜਦੋਂ ਚਿੱਟੇ ਨੂੰ ਮੁੰਡੇ ਇੰਜੈਕਟ ਕਰ ਲੈਂਦੇ ਆ ਤਾਂ ਉਹ ਉਹਨੂੰ ਕ੍ਰਾਈਮ ਵੀ ਕ੍ਰਾਈਮ ਤਾਂ ਵਧੂਗਾ ਹੀ ਜੀ, ਕਿਉਂਕਿ ਜਦੋਂ ਉਹਨਾਂ ਨੂੰ ਉਹ ਮਿਲਦਾ ਨਹੀਂ, ਪੈਸੇ ਨਹੀਂ ਮਿਲਦੇ, ਤਾਂ ਉਹ ਫਿਰ ਚੋਰੀਆਂ, ਅਤੇ ਜਾਂ ਇੱਦਾਂ ਦੇ ਕ੍ਰਾਈਮ ਛੋਟੇ ਮੋਟੇ ਲੁੱਟ ਖੋਹ ਹੋ ਗਈ, ਇੱਦਾਂ ਦੀਆਂ ਉਹ ਕਰਦੇ ਰਹਿੰਦੇ ਆ ਜੀ।
ਹੂੰ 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 ਪਰ ਕਹਿੰਦੇ ਪੋਸਤ ਤੇ ਅਫੀਮ ਵੀ ਬਹੁਤ ਮਹਿੰਗੀ ਹੈ, ਜਦੋਂ ਉਹ ਨਹੀਂ ਮਿਲੂ ਫਿਰ ਉਦੋਂ ਵੀ ਤਾਂ ਕ੍ਰਾਈਮ ਹੋਣਗੇ। ਕੀ ਇੱਕ ਨਸ਼ੇ ਤੋਂ ਦੂਜੇ ਨਸ਼ੇ ਤੇ ਲਾਉਣਾ ਬਦਲ ਜਿਹੜਾ ਇਹ ਸਹੀ ਹੁੰਦਾ?
ਦੇਖੋ ਜੀ, ਮੈਂ ਤੁਹਾਨੂੰ ਪਹਿਲੇ ਕਿਹਾ ਕਿ ਜਿਹੜਾ ਅਫੀਮ ਅਤੇ ਪੋਸਤ ਹੈ ਉਹ ਇੱਕ ਸ ਔਰਗੈਨਿਕ ਡਰੱਗ ਹੈ ਜੀ, ਅਤੇ ਜਿਹੜਾ ਇਹ ਚਿੱਟਾ ਹੈ ਜੀ, ਇਹ ਸਿੰਥੈਟਿਕ ਡਰੱਗ ਹੈ ਜੀ।
ਹੂੰ ਹੂੰ
ਇਸ ਦੇ ਨਾਲ ਹੁਣ ਜ਼ਿਆਦਾਤਰ ਪਿੰਡਾਂ ਦੇ ਵਿੱਚ ਆਮਤਰ ਲੋਕ ਜਿਹੜੇ ਆ ਉਹ ਅਫੀਮ ਜਾਂ ਪੋਸਤ ਖਾਂਦੇ ਹੀ ਆ ਜੀ।
ਹੂੰ ਹੂੰ
ਉਹ ਕਿੰਨਾ ਕੁ ਕ੍ਰਾਈਮ ਕਰਦੇ ਤੁਸੀਂ ਦੇਖੇ ਆ ਕਿਤੇ?
ਹੂੰ
ਨਹੀਂ ਨਾ ਦੇਖਿਆ ਜੀ, ਕਿਉਂਕਿ ਇੱਕ ਚੀਜ਼ ਔਰਗੈਨਿਕ ਹੈ ਜੀ, ਉਹ ਲੋੜ ਦੇ ਮੁਤਾਬਿਕ ਯੂਜ਼ ਕਰਦੇ ਆ ਜੀ।
ਯਾਨੀ ਕਿ ਸਰਕਾਰਾਂ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਮੰਨਣੀ ਚਾਹੀਦੀ ਹੈ ਔਰ ਅਫੀਮ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ।
ਜ਼ਰੂਰ ਮੰਨਣੀ ਚਾਹੀਦੀ ਹੈ ਜੀ, ਤਾਂ ਕਿ ਸਿੰਥੈਟਿਕ ਡਰੱਗ ਤੋਂ ਨੌਜਵਾਨਾਂ ਨੂੰ ਬਚਾਇਆ ਜਾ ਸਕੇ, ਕ੍ਰਾਈਮ ਰੇਟ, ਚੋਰੀਆਂ, ਕਤਲ, ਇਹਨਾਂ ਨੂੰ ਰੋਕਿਆ ਜਾ ਸਕੇ, ਜਿਸ ਨਾਲ ਪੰਜਾਬ ਦੇ ਲਈ ਇੱਕ ਵਧੀਆ ਸੁਨੇਹਾ ਅਤੇ ਵਧੀਆ ਪੰਜਾਬ ਦੁਆਰਾ ਉੱਭਰ ਕੇ ਆਵੇ ਜੀ।
ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਬਾਈ ਜੀ, ਤੁਹਾਡਾ ਨਾਮ ਕੀ ਹੈ ਔਰ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ model town extension D block ਦਾ ਰਹਿਣ ਵਾਲਾ ਜੀ, ਲੁਧਿਆਣੇ ਦੇ ਵਿੱਚ ਹੀ।
ਇੱਕ ਬਿਆਨ ਇੱਕ ਬਿਆਨ ਦਿੱਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿ ਪੰਜਾਬ ਦੇ ਵਿੱਚੋਂ ਚਿੱਟੇ ਨੂੰ ਖਤਮ ਕਰਨ ਦੇ ਲਈ ਜਿਹੜੀ ਅਫੀਮ ਦੀ ਖੇਤੀ, ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ। ਤੁਸੀਂ ਉਸ ਨਾਲ ਕਿੰਨਾ ਕੁ ਸਹਿਮਤ ਹੋ?
ਨਹੀਂ, ਠੀਕ ਹੈ ਜੀ, ਅ, ਡ- ਅ, ਜਿਹੜੇ ਅਮਰਿੰਦਰ ਸਿੰਘ ਜੀ ਨੇ, ਰਾਜਾ ਵੜਿੰਗ ਜੀ, ਬਹੁਤ ਅੱਛੀ ਗੱਲ ਹੈ। ਤੇ ਪਰ ਚੱਕਰ ਪਤਾ ਕੀ ਹੈ ਜੀ, ਅਫੀਮ ਵੀ ਤਾਂ ਇੱਕ ਤਰ੍ਹਾਂ ਦਾ ਡਰੱਗ ਹੈ ਜੀ।
ਜੀ।
ਠੀਕ ਹੈ ਜੀ, ਅਫੀਮ, ਪੋਸਤ, ਡੋਗੇ ਡੋਡੇ ਜਿਹੜੇ ਹੋ ਗਏ, ਇਹ ਚੀਜ਼ਾਂ ਨਾਲੋਂ ਮੇਰੇ ਹਿਸਾਬ ਨਾਲ ਜਿਹੜੇ ਠੇਕੇ ਚੱਲ ਰਹੇ ਨੇ ਜੀ ਪੰਜਾਬ ਦੇ ਵਿੱਚ ਵਿਸਕੀ ਦੇ, ਉਹੀ ਠੀਕ ਹੈ।
ਹੂੰ
ਥੋੜ੍ਹਾ ਬਹੁਤਾ ਜਿਹਨੇ ਜਿਹਨੇ ਇੱਕ ਦੋ ਪੈਗ ਲਾਉਣੇ ਲਾ ਲਵੇ, <laughs> ਜੋ ਵੀ ਹੈ। ਪਰ ਜੇ ਤੁਸੀਂ ਕਹਿੰਦੇ ਹੋ ਜੀ ਵੀ ਆਹ ਇਹ ਚੀਜ਼ਾਂ, ਉਹ ਵੀ ਮੇਰੇ ਹਿਸਾਬ ਨਾਲ ਠੀਕ ਨਹੀਂ ਹੈ ਜੀ।
ਯਾਨੀ ਕਿ ਇੱਕ ਨਸ਼ੇ ਤੋਂ ਦੂਜੇ ਨਸ਼ੇ ਦੇ ਬਦਲ ਤੇ ਲਿਜਾਣਾ ਉਹ ਵੀ ਗਲਤ।
ਹਾਂਜੀ, ਉਹ ਵੀ ਮੇਰੇ ਹਿਸਾਬ ਨਾਲ ਗਲਤ ਹੈ ਜੀ। ਹੂੰ।
ਪਰ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜੇਕਰ ਸ਼ਰਾਬ ਜ਼ਿਆਦਾ ਹੋਰ ਵਿਕਰੀ ਹੋਏਗੀ, ਉਹਦਾ ਨੁਕਸਾਨ ਨਹੀਂ ਕੋਈ?
ਨਹੀਂ, ਦੇਖੋ ਜੀ, ਸ਼ਰਾਬ ਤਾਂ ਇਹ ਇੱਕ ਹੈ ਵੀ ਉਹ ਆਪਾਂ ਜਦੋਂ ਮਰਜ਼ੀ ਛੜਾਈ ਜਾ ਸਕਦੀ ਹੈ, ਡਾਕਟਰੀ ਇਲਾਜ ਹੈਗੇ ਨੇ ਜੀ।
ਹੂੰ
ਜ਼ਿਆਦਾ ਮਾਤਰਾ 'ਚ ਨਾ ਲਓ।
ਹੂੰ
ਜੇ ਕੋਈ ਲੋਕ ਲੈਂਦੇ ਨੇ, ਚਲੋ ਠੀਕ ਹੈ, ਇੱਕ ਦੋ ਪੈਗ ਡੇਲੀ ਜੋ ਵੀ ਹੈਗਾ ਮੰਨ ਲਓ ਸਿਸਟਮ, ਪਰ ਜਦੋਂ ਆਪਾਂ ਇਹ- ਇਹਨੂੰ ਜ਼ਿਆਦਾ ਮਾਤਰਾ 'ਚ ਲੈਂਦੇ ਹਾਂ ਜੀ, ਇਹਦੇ ਨਾਲ ਆਪਣੀ ਸਿਹਤ ਖਰਾਬ ਹੁੰਦੀ ਹੈ ਜੀ।
ਜੀ।
ਠੀਕ ਹੈ ਜੀ, ਅਗਰ ਆਪਾਂ ਅ, ਮੰਨ ਲਓ ਫੀਮ ਹੈ ਜੀ, ਉਹ ਆਪਾਂ ਸਵੇਰੇ ਰੋਜ਼ ਲਵਾਂਗੇ, ਉਹ ਪੁਰਾਣੇ ਗਾਣੇ ਨਹੀਂ ਹੁੰਦੇ ਚਮਕੀਲੇ ਦੇ, ਬਈ ਉਹ ਮੰਜੇ ਨਾਲ ਜੁੜਿਆ ਰਹਿਣਾ ਹੋਵੇ, ਉਹ ਚੀਜ਼ ਮੈਂ ਕਹਿੰਦਾ ਜੀ ਵੀ ਉਹ ਚੀਜ਼ ਨਾ ਹੋ ਜਾਵੇ ਵੀ ਆਪਾਂ ਰੋਜ਼ ਹੀ ਫੀਮ ਖਾ ਕੇ ਆਪਾਂ ਮੰਜੇ ਨਾਲ ਜੁੜੇ ਰਹੀਏ ਜੀ, ਆਪਾਂ ਕੰਮ ਨਾ ਕਰੀਏ ਜੀ।
ਹੂੰ ਹੂੰ ਜੀ, ਵੀ ਉਹ ਵੀ ਖਤਰਨਾਕ ਹੈ ਚਿੱਟੇ ਵਾਂਗ। ਜੀ ਜੀ ਹੂੰ
ਜੇ ਖਾ ਲਈਏ ਤਾਂ ਚੱਲਾਂਗੇ, ਨਹੀਂ ਪਏ ਆ ਜੀ ਮੈਟ ਮੰਜੇ ਦੇ ਨਾਲ।
ਜੀ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
ਇਹ ਚੱਕਰ ਹੈ ਜੀ।
ਸੋ ਲੋਕਾਂ ਨੇ ਆਪਣਾ ਪੁਆਇੰਟ ਆਫ View ਦਿੱਤਾ, ਜੋ ਇੱਕ ਬਿਆਨ ਤੋਂ ਬਾਅਦ ਚਰਚਾ ਛਿੜੀ ਹੋਈ ਹੈ ਸਿਆਸੀ ਗਲਿਆਰਿਆਂ ਦੇ ਵਿੱਚ।
ਹਾਂ, thank you.
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣਾ ਪੱਖ ਰੱਖਿਆ ਕਿ ਪੰਜਾਬ ਦੇ ਵਿੱਚੋਂ ਨੌਜਵਾਨੀ ਨੂੰ ਚਿੱਟੇ ਦੇ ਨਸ਼ੇ ਤੋਂ ਬਚਾਉਣ ਦੇ ਲਈ ਹੱਲ ਇਹੀ ਹੈ ਕਿ ਅਫੀਮ ਔਰ ਪੋਸਤ ਦੀ ਖੇਤੀ ਜਿਹੜੀ ਉਹ ਸਰਕਾਰ ਨੂੰ ਸ਼ੁਰੂ ਕਰਨੀ ਚਾਹੀਦੀ ਹੈ। ਸੋ ਲੋਕਾਂ ਦਾ ਆਪੋ ਆਪਣਾ ਨਜ਼ਰੀਆ, ਤੁਸੀਂ ਵੀ ਆਪਣਾ ਪੁਆਇੰਟ ਆਫ View ਜ਼ਰੂਰ ਦੱਸਿਓ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣਾ ਸੁਝਾਅ ਤੇ ਆਪਣੀ ਰਾਏ ਜ਼ਰੂਰ ਦਿਓ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.